ਨਾਰੇ ਨੂਰੇ ਲਾਣੇ ਆ।
ਮਾਂ ਪੁੱਤਾਂ ਦੀ ਮੇਰੀ ਰੋਜ਼ ਦੀ ਮੇਰੀ ਕੋਈ ਗੱਲ ਨਹੀਂ ਪੁਲਿਸ ਮੁਲਾਜ਼ਮ ਨੇ ਕੋਈ ਸਗੋਂ ਕਹਿੰਦੇ ਬਾਹਰ ਜਾਓ, ਤੁਸੀਂ ਬਾਹਰ ਜਾਓ। ਹੈਂ, ਮੈਂ ਕਿਹਾ ਵੀ ਤੁਸੀਂ ਅੰਦਰ ਵਾ ਲਿਆ ਇਹਨੂੰ ਤੇ ਸਾਨੂੰ ਵੀ ਅੰਦਰ ਵਾਉਂਦੇ ਹੈ, ਅੰਦਰ ਵਾਉਂਦੇ ਸਾਨੂੰ ਵੀ, ਤੁਸੀਂ ਉਹਨੂੰ ਵੀ ਅੰਦਰ ਵਾਇਆ, ਸਾਨੂੰ ਵੀ ਅੰਦਰ ਵਾਉਂਦੇ। ਇਹੋ ਜਿਹੇ ਪੁਲਿਸ ਮੁਲਾਜ਼ਮਾਂ ਤੋਂ ਕੀ ਕਰਾਉਣਾ?
ਹਾਂਜੀ, ਮੈਨੂੰ ਕਹਿੰਦੇ ਆ ਕਿ ਹਾਂਜੀ, ਅਮਨਦੀਪ ਹੈ ਜੀ ਮੇਰਾ ਨਾਂ। ਮੈਨੂੰ ਕਹਿੰਦੇ ਤੁਹਾਡੇ ਬੱਚੇ ਨੇ ਡੋਰ ਚੱਕ ਲਿਆਂਦੀ। ਮੈਂ ਕਿਹਾ ਜੀ ਛੁੱਟੀ ਦਵਾ ਲਿਆਉਂਦੇ ਹਾਂ, ਪੁੱਛ ਲੈ। ਮੈਂ ਛੁੱਟੀ ਦਵਾ ਲਈ ਜੀ, ਸ਼ਾਮ ਦਾ ਟਾਈਮ ਸੀਗਾ 4 ਵਜੇ ਦਾ, ਤੇ ਉਹਨਾਂ ਨੇ ਜੀ ਮੈਂ ਘਰੇ ਵਗ ਗਈ ਛੁੱਟੀ ਦਵਾ ਕੇ, ਉਹਨਾਂ ਦੀ ਮਾਂ ਨਾਲ ਮੈਂ ਤੋਰਤਾ। ਮੈਂ ਕਿਹਾ ਪੁੱਛ ਦੱਸ ਲਿਓ ਜੀ। ਮੈਂ ਕਿਹਾ ਵੀ ਚਲ, ਕਹਿੰਦੀ ਠੀਕ ਆ। ਪੁੱਛ ਦੱਸ ਵੀ ਮੇਰੇ ਕੁੱਟ ਕੁੱਟ ਕੇ ਜੀ ਮੈਂ ਤਾਂ ਮੁੰਡੇ ਨੂੰ ਤੋਰਤਾ ਤੇ ਮਗਰੋਂ ਕੁੱਟਿਆ ਮੇਰੇ। ਫਿਰ ਜਵਾਕ ਨੂੰ ਭੇਜਤਾ ਕਿ ਤੇਰੀ ਮਾਂ ਨੂੰ ਸੱਦ ਕੇ ਲਿਆ। ਉਹ ਕਿਸੇ ਬੱਚੇ ਨੂੰ ਹੋਰ ਜੀ, ਮੇਰੇ ਜੇਠ ਦਾ ਮੁੰਡੇ ਹੀ ਲੱਗਿਆ ਪਿਆ, ਉਹਨੂੰ ਭੇਜਤਾ ਕਿ ਤੇਰੀ ਚਾਚੀ ਨੂੰ ਬੁਲਾ ਕੇ ਲਿਆ। ਜੇ ਮੈਂ ਗਈ ਤਾਂ ਜੀ ਮੈਨੂੰ ਕਹਿੰਦੇ ਤੁਹਾਡੇ ਬੱਚੇ ਨੇ ਡੋਰ ਚੱਕੀ ਆ। ਮੈਂ ਕਹਿੰਦੇ ਕਿ ਹੈਗੀ ਡੋਰ। ਮੈਂ ਚੱਲ ਠੀਕ ਆ ਜੀ, ਮਾੜਾ ਜਿਹਾ ਘੂਰ ਦਿਓ ਬੱਚੇ ਨੂੰ ਜੀ। ਫਿਰ ਮੇਰੇ ਸਾਹਮਣੇ ਜੀ ਐਂ ਬਾਹਾਂ ਮਰੋੜ ਮਰੋੜ ਮੇਰੇ ਬੱਚੇ ਨੂੰ ਕੁੱਟਿਆ ਜੀ ਬਹੁਤ ਹਰਾਮੀ ਨਾਲ ਜੀ। ਉਹੀ ਗੱਲ ਐ ਕਿੱਧਰ ਇੱਥੋਂ ਤੱਕ ਮੇਰੇ ਮੁੰਡੇ ਦਾ ਆਹ ਚੀਜ਼ ਇੱਥੋਂ ਤੱਕ ਫੁੱਲ ਗਈ ਜੀ, ਲੀਲਾ ਹੋਇਆ ਜੇ ਵੀ ਹੋਇਆ ਪਿਆ ਜੀ, ਹਸਪਤਾਲ ਦੇ ਵਿੱਚ ਦਾਖਲਾ ਮੇਰਾ ਜੇ। ਇਹੀ ਗੱਲ।
ਕੌਣ ਟੀਚਰ ਕੌਣ ਸੀ, ਕਿਹਨਾਂ ਨੇ ਕੁੱਟਿਆ?
ਬਰਾੜ ਜੀ, ਖਾਲਸਾ ਸਕੂਲ ਦਾ ਟੀਚਰ ਆ ਜੀ। ਵੀ ਐਵੇਂ ਥੋੜੀ ਆ ਜੀ ਵੀ ਇੰਨੀ ਬੇਰਹਿਮੀ ਨਾਲ ਕੁੱਟਣਾ ਬੱਚੇ ਨੂੰ। ਮੇਰਾ ਬੱਚਾ ਸਿਰਫ 12 ਸਾਲ ਦਾ। ਜੇ ਤੁਸੀਂ ਬੱਚਾ ਦੇਖੋ, ਮੇਰਾ ਬੱਚਾ ਜਮੀ ਆਏ ਉਹੀ ਗੱਲ ਮਰਨ ਵਾਲਾ ਕਰਤਾ ਸੀਗਾ ਜੀ ਇਹਨਾਂ ਨੇ। ਮੇਰਾ ਬੱਚਾ ਕੁੱਟਦੇ ਕੁੱਟਦੇ ਐਂ ਇਕੱਠਾ ਹੋ ਗਿਆ ਜੀ।
ਮੰਗ ਕੀ ਕਰਦੇ ਹੋ ਪੁਲਿਸ?
ਮੰਗ ਤਾਂ ਆਪਾਂ ਤਾਂ ਇਹੀ ਕਰਦੇ ਜੀ, ਮੇਰਾ ਵੀ ਉਹੀ ਗੱਲ, ਮੈਂ ਗਰੀਬ ਹੈਗੀ ਆ ਜੀ, ਮੈਂ ਪੋਚੇ ਲਾ ਲਾ ਆਪਦੇ ਬੱਚੇ ਪਾਲੇ ਆ ਜੀ। ਐ ਥੋੜੀ ਅੱਗੇ ਜੀ ਵੀ ਇਹ ਉਹੀ ਗੱਲ ਜਣੇ ਖਣੇ ਨੂੰ ਕੁੱਟਣ ਵਾਸਤੇ ਨੀ ਮੈਂ ਆਪਦੇ ਬੱਚੇ ਪਾਲੇ ਗੇ ਹੈਂ।
ਨਾ ਕੁੱਟੇ ਹੀ ਇਹ।
ਸਾਨੂੰ ਅੰਦਰ ਵਾਹ ਲਿਆ, ਬਾਹਰ ਕੱਢਤਾ ਗਲੀ 'ਚ ਤੇ ਮੁੰਡੇ ਨੂੰ ਅੰਦਰ ਵਾਹ ਲਿਆ। ਮੁੰਡਾ ਇਹਨਾਂ ਦਾ ਕੀ ਰਿਸ਼ਤੇਦਾਰ ਸੀ? ਸਾਨੂੰ ਤਾਂ ਇਹ ਲੱਗਦਾ ਵੀ ਇਹਨਾਂ ਦਾ ਕੋਈ ਰਿਸ਼ਤੇਦਾਰ ਹੋਣਾ।
ਜੇ ਅਸੀਂ ਗਰੀਬ ਆਂ ਤਾਂ ਸਾਡਾ ਤਾਂ ਕਰਕੇ ਫਾਇਦਾ ਉਠਾਉਂਦੇ ਆ ਇਹ ਵੀ ਗਰੀਬਾਂ ਨੂੰ ਬਾਹਰ ਕੱਢ ਦਈਏ।
ਵੀ ਕੋਈ ਰਿਸ਼ਤੇਦਾਰ ਹੋਊਗਾ ਇਹਨਾਂ ਦਾ ਤਾਂ ਹੀ ਗੱਲ ਸੁਣਦੇ ਆ ਇਹ ਹੁਣ ਹੈ। ਵੀਰੇ, ਸੋਚ ਵੀ ਇੰਨਾ ਵੀ ਸੋਚ ਗਏ ਆਪਾਂ।
ਸਾਡਾ ਫੈਸਲਾ ਹੋਣਾ ਚਾਹੀਦਾ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਵਾਂਗੇ।
ਉਹ ਕਰਾਂਗੇ, ਨਾਅਰੇਬਾਜ਼ੀ ਵੀ ਕਰਾਂਗੇ, ਨਹੀਂ ਸੁਣਦੇ ਤਾਂ।
ਸਾਡੇ 20 ਬੰਦੇ।
ਬਸ ਅੱਜ ਦਾ ਦਿਨ ਦੇਖ ਕੇ ਜੇ ਨਹੀਂ ਕੋਈ ਵੀ ਫੈਸਲਾ ਹੁੰਦਾ, ਥਾਣੇ ਦਾ ਘਿਰਾਓ ਕਰਾਂਗੇ, ਥਾਣੇ ਅੱਗੇ ਨਾਅਰੇ ਵੀ ਲਾਵਾਂਗੇ, ਸਰਕਾਰ ਦੇ ਖਿਲਾਫ ਵੀ ਜਾਵਾਂਗੇ।
ਮੇਰਾ ਬੱਚਾ ਜੀ, ਮੈਂ ਪੋਚੇ ਲਾ ਲਾ ਆਪਦੇ ਟਾਈਮ ਕਰਦੀ ਹਾਂ ਜੀ।
ਕੋਈ ਗੱਲ ਨੀ, ਕੋਈ ਗੱਲ ਨੀ। ਗੱਲ ਕੀ ਹੋਈ ਹੈ? ਤੁਸੀਂ ਅੰਦਰ ਆਓ ਯਾਰ।
ਹਾਂ ਸਰ, ਮਾਮਲਾ ਕੀ ਹੈ ਇਹ ਥਾਣੇ ਦੇ ਬਾਹਰ ਇੱਕ ਪੀੜਤ ਪਰਿਵਾਰ ਆਇਆ ਸੀ, ਕੋਈ ਧਿਆਨ ਚ ਆਇਆ ਤੁਹਾਡੇ?
ਇਹ ਤਾਂ ਆਏ ਹੈ ਜੀ, ਕੋਈ ਇਹਨਾਂ ਦੇ ਬੱਚੇ ਦੀ ਕੁੱਟਮਾਰ ਕੀਤੀ ਹੈ ਕਿਸੇ ਨੇ, ਉਹਦੇ ਸੰਬੰਧ ਚ ਆਏ ਹੈ। ਇਹਨਾਂ ਦੇ ਬਿਆਨ ਵਗੈਰਾ ਲਿਖਦੇ ਹਾਂ, ਦੇਖਦੇ ਹਾਂ ਕੀ ਮੈਟਰ ਹੈ। ਉਹ ਤੋਂ ਬਾਅਦ ਬਣਦੀ ਕਾਰਵਾਈ ਕਰਾਂਗੇ ਲਾਜ਼ਮੀ, ਜੋ ਬਣੂਗਾ ਉਹ ਤਾਂ ਕਾਰਵਾਈ ਤਾਂ ਕਰਨੀ ਹੈ।
ਕੋਈ ਅਧਿਆਪਕ ਵੀ ਤੁਹਾਡੇ ਕੋਲ ਲੈ ਕੇ ਆਏ ਕੋਈ ਥਾਣੇ ਤੇ ਕਾਰਵਾਈ?
ਨਹੀਂ, ਉਹਦੇ ਬਾਰੇ ਤਾਂ ਹਜੇ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਨਾ, ਅਸੀਂ ਤਾਂ ਪੁੱਛ ਪੜਤਾਲ ਕਰਦੇ ਹਾਂ ਕੀ ਹੋਇਆ ਕੀ ਮੈਟਰ ਹੀ ਨਹੀਂ ਮੈਨੂੰ ਤਾਂ ਪਤਾ ਹਜੇ। ਉਹ ਤੋਂ ਬਾਅਦ ਜੋ ਬਣਦੀ ਹੈ ਕਾਰਵਾਈ ਕਰਾਂਗੇ, ਲਾਜ਼ਮੀ ਕਰਾਂਗੇ ਜੀ, ਬਿਲਕੁਲ।